ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੀ। ਤੇ ਕਬੱਡੀ ਦੇ ਇਤਿਹਾਸ ਵਿੱਚ ਇੱਕ ਇਹੋ ਜਿਹਾ ਮੀਲ ਪੱਥਰ ਸਾਬਤ ਹੋਣ ਜਾ ਰਿਹਾ ਹੈ। ਮਜੀਠੇ ਹਲਕੇ ਦਾ ਪਿੰਡ ਹੈ ਜੀ Manga Srai, ਜਿੱਥੇ ਕਬੱਡੀ ਦਾ ਸਿਰਾ ਹੋਣ ਜਾ ਰਿਹਾ ਮਿੱਤਰੋ। ਪੂਰੇ ਪੰਜਾਬ ਤੇ ਹਰਿਆਣੇ ਦੀ ਕਰੀਮ ਖੇਡਣੀ ਆ 6 ਅਪ੍ਰੈਲ ਦਿਨ ਐਤਵਾਰ ਨੂੰ। ਨੋਟ ਕਰ ਲਓ ਦਿਲਾਂ ਦੀਆਂ ਡਾਇਰੀਆਂ ਤੇ। ਤੇ ਪਤਾ ਕੀ ਹੈ? ਪਹਿਲਾ ਇਨਾਮ 4 ਲੱਖ ਰੁਪਈਆ, 4 ਲੱਖ। ਦੂਸਰਾ ਇਨਾਮ ਆ 3.5 ਲੱਖ ਤੇ ਬੈਸਟਾਂ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ ਆ। ਅੱਜ ਤੱਕ ਸ਼ੋਅ ਮੈਚ ਕਦੇ ਇੰਨਾ ਮਹਿੰਗਾ ਨਹੀਂ ਹੋਇਆ। ਅੱਜ ਤੱਕ ਜੇ ਗੱਲ ਕਰੀਏ ਤੇ ਫੈਡਰੇਸ਼ਨਾਂ ਦੇ ਮੈਚਾਂ ਵਿੱਚ ਵੀ ਏਡੇ ਵੱਡੇ ਇਨਾਮ ਨਹੀਂ ਕਿਸੇ ਨੇ ਰੱਖੇ, ਜਿੰਨਾ ਇੱਕ ਮੈਚ ਤੇ Manga Srai ਵਾਲਿਆਂ ਰੱਖਤਾ ਹੈ। ਘੁੱਲੇ ਖਾਲਸਤਾਨੀ ਦਾ ਪਿੰਡ ਆ ਮਿੱਤਰੋ Manga Srai. ਤੇ ਜੇ ਅੱਜ ਗੱਲ ਕਰੀਏ ਤੇ ਪਿੰਡ ਦੇ ਲੋਕਾਂ ਨੇ ਵੀ ਦਿਲਾਂ ਦੀਆਂ ਗਹਿਰਾਈਆਂ ਤੋਂ ਸਾਥ ਦਿੱਤਾ ਗੋਰੇ ਸਰਪੰਚ ਦਾ। ਜੇ ਗੱਲ ਕਰੀਏ ਤੇ ਸੁਖਬੀਰ ਸਿੰਘ USA, Yashan England, Navtej Italy, Sukhman England, Sukhraj USA, Amarbir Canada, Arman England ਤੇ ਅਰਸ਼ USA ਵੱਲੋਂ ਦਿਲਾਂ ਦੇ ਕਹਿੰਦੇ ਸਾਰੇ ਦਰਵਾਜ਼ੇ ਖੋਲ੍ਹ ਕੇ ਮਦਦ ਕੀਤੀ ਆ ਇਸ ਕਬੱਡੀ ਕੱਪ ਦੇ ਲਈ। ਤੇ ਤੁਹਾਡਾ ਭਰਾ ਗੋਰਾ ਸਰਪੰਚ ਜਿਹੜਾ ਸਾਰੇ ਇਸ ਮੈਚ ਦੀ ਦੇਖ ਰੇਖ ਵਿੱਚ ਹੋ ਰਿਹਾ ਜਿਹਦੀ ਵਿੱਚ, ਤੇ ਗੋਰਾ ਸਰਪੰਚ ਦੋਵੇਂ ਹੱਥ ਜੋੜ ਕੇ ਦਿਲਾਂ ਦੀਆਂ ਗਹਿਰਾਈਆਂ ਤੋਂ ਆਪਣੇ ਸਾਰੇ ਸੱਜਣ ਸਨੇਹੀਆਂ ਨੂੰ ਹੱਥ ਜੋੜ ਕੇ ਸੱਦਾ ਦਿੰਦਾ ਵੀ ਮਿੱਤਰੋ, 6 ਅਪ੍ਰੈਲ ਦਿਨ ਐਤਵਾਰ ਨੂੰ Manga Srai ਦੀ ਧਰਤੀ ਤੇ ਇੱਕ ਵੱਡਾ ਕਬੱਡੀ ਦਾ ਮੈਚ ਹੋਣ ਜਾ ਰਿਹਾ। ਪਹਿਲਾ ਇਨਾਮ 4 ਲੱਖ, ਦੂਸਰਾ 3.5 ਲੱਖ ਤੇ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ ਆ। ਤੇ ਬਾਅਦ ਵਿੱਚ ਕਹਿੰਦੇ ਆ ਹਰਫ ਚੀਮੇ ਦਾ ਅਖਾੜਾ ਵੀ ਲੱਗਣਾ। ਭਾਈ ਮਿੱਤਰੋ, ਦੁਨੀਆ ਤਾਂ ਪਈ ਆ ਯਾਰਾ ਪਰੇ ਤੋਂ ਪਰੇ, ਸਿਆਣੇ ਸੱਚ ਕਹਿੰਦੇ ਆ। ਅੱਜ ਮਾਂਗੇ ਵਾਲਿਆਂ ਦੱਸਤਾ ਕਿ ਸਿਰਾ ਕਿਹਨੂੰ ਕਹਿੰਦੇ ਆ, ਸਿਰਾ ਕਿਹਨੂੰ ਕਹਿੰਦੇ ਆ ਮਿੱਤਰੋ। ਪਰ ਇੱਕ ਗੱਲ ਯਾਦ ਰੱਖਿਓ, ਮੈਚ ਭਾਵੇਂ ਇੱਕ ਹੀ ਕਰਾਇਆ ਤੇ ਮਾਂਗੇ ਵਾਲਿਆਂ ਨੇ ਉਹ ਸਿਰਾ ਹੀ ਲਾਇਆ, ਸਿਰਾ ਹੀ ਲਾਇਆ, ਸਿਰਾ ਹੀ ਲਾਇਆ ਓਏ।